ਗੁਰਦੁਆਰਾ ਬਾਬਾ ਸਿੱਧ ਜੀ, ਇਹ ਗੁਰਦੁਆਰਾ ਸਾਹਿਬ ਅੱਜ ਤੋਂ ਪੰਦਰਾਂ ਵੀਹ ਪੱਚੀ ਦਿਨ ਪਹਿਲਾਂ ਇੱਕ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਹੋਈ ਸੀ, ਪਰ ਕਮੇਟੀ ਨੇ ਕਿਸੇ ਵੀ ਸੰਗਤ ਨੂੰ ਨਹੀਂ ਦੱਸਿਆ, ਨਾ ਹੀ ਪਿੰਡ ਦੀ ਸੰਗਤ ਨੂੰ ਦੱਸਿਆ। ਜਿਹੜਾ ਮਸਲਾ ਆ ਉਹ ਇੱਥੇ ਖਤਮ ਦੀ ਕੋਸ਼ਿਸ਼ ਕੀਤੀ ਕਰਨ ਦੀ, ਪਰ ਜਿਹੜੀ ਵੀਡੀਓ ਆ ਕਿਸੇ ਨੇ ਸਾਨੂੰ ਕੱਲ੍ਹ ਜਿਹੜੀ ਹੈਗੀ ਆ ਸੈਂਡ ਕੀਤੀ ਆ ਵੀ ਜਿਹੜੀ ਵੀਡੀਓ ਆ ਇਹ ਇਹ ਜੰਡਿਆਲੇ ਗੁਰੂ ਘਰ ਦੀ ਵੀਡੀਓ ਆ ਜੀ। ਅਸੀਂ ਅੱਜ ਸਾਰੇ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਔਰ ਸਤਿਕਾਰ ਕਮੇਟੀ ਤੇ ਪਹੁੰਚੀ ਆ, ਜਿੱਥੇ ਕਿ ਸੰਗਤ ਨੂੰ ਦੱਸਣਾ ਚਾਹੁੰਦੇ ਆ ਕਿ ਉਹ ਪ੍ਰਵਾਸੀ ਭਈਆ ਜਿਹੜਾ ਕਿ ਇੱਕ ਸੋਲਾਂ ਸਤਾਰਾਂ ਸਾਲ ਦਾ ਭਈਆ ਆ, ਉਸ ਨੇ ਦਿਨੇ ਦੁਪਹਿਰੇ ਜਿਹੜੇ ਦਰਵਾਜ਼ੇ ਜਿਹੜੇ ਖੁੱਲੇ ਸੀਗੇ ਕੁੰਡੇ, ਅੰਦਰ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਪਹਿਲਾਂ ਤਾਂ ਉਹਨੇ ਬਾਥਰੂਮ ਉੱਥੇ ਕੀਤਾ, ਦੁਬਾਰਾ ਉਹੀ ਜਿਹੜੇ ਹੱਥ ਉਹਨੇ ਸਾਫ਼ ਨਹੀਂ ਕੀਤੇ, ਉਹੀ ਜਿਹੜੇ ਹੱਥ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਲਾਇਆ, ਫਿਰ ਜਿਹੜਾ ਰੁਮਾਲਾ ਉੱਪਰ ਦੇ ਦਿੱਤਾ ਗਿਆ। ਔਰ ਸੰਗਤ ਜੀ ਇਹ ਦੇਖੋ, ਜਾਂਦੇ ਜਾਂਦੇ ਉਹ ਜਿਹੜਾ ਸ਼ਖਸ ਜਿਹੜਾ ਆ ਸ਼ਰਾਰਤੀ, ਉਹ ਕੁੱਤਾ ਜਿਹੜਾ ਭਈਆਂ ਦਾ ਜਿਹੜਾ ਆ, ਭਈਏ ਅੱਜ ਕੱਲ੍ਹ ਸੰਗਤ ਜੀ ਮੈਂ ਦੱਸਣਾ ਚਾਹੁੰਦਾ ਇਹ ਤੀਸਰੀ ਬੇਅਦਬੀ ਆ ਜਿਹੜੀ ਭਈਆਂ ਦੇ ਬੱਚਿਆਂ ਵੱਲੋਂ ਹੋਈ ਆ ਇਹ। ਤੇ ਸੰਗਤ ਜੀ ਉਸ ਭਈਏ ਨੇ ਇਹ ਬੇਅਦਬੀ ਕਰਕੇ ਆਂਦੇ ਆਂਦੇ ਜਿਹੜਾ ਫੁੱਲੀਆਂ ਦਾ ਡੋਂਗਾ ਪਿਆ ਸੀ ਉਹਦੇ ਵਿੱਚ ਗੁਰੂ ਘਰ ਵਿੱਚ ਜਿਹੜੇ ਅੱਜ ਕੱਲ੍ਹ ਮੱਛਰ ਮੁੱਛਰ ਮਾਰਨ ਨੂੰ ਸਪਰੇਅ ਰੱਖਿਆ ਸੀਗਾ ਕਾਲਾ ਹਿੱਟ, ਉਸ ਉਹ ਭਈਏ ਨੇ ਉਹ ਜਿਹੜਾ ਹਿੱਟ ਆ ਫੁੱਲੀਆਂ ਦੇ ਪ੍ਰਸ਼ਾਦ 'ਚ ਛਿਣਕਿਆ ਤਾਂ ਜੋ ਸੰਗਤ ਦਾ ਵੀ ਨੁਕਸਾਨ ਹੋਵੇ। ਤੇ ਉਹਨੇ ਇਦਾਂ ਦੀ ਬਹੁਤ ਵੱਡੀ ਹੈ ਜਿਹੜੀ ਮਤਲਬ ਮਿੱਥ ਕੇ ਜਿਹੜੀ ਕਾਰਵਾਈ ਕੀਤੀ ਆ, ਇਹਦੇ ਵਿੱਚ ਕਮੇਟੀ ਸਾਰੀ ਜ਼ਿੰਮੇਵਾਰ ਆ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਅੱਜ ਦਸ ਪੰਦਰਾਂ ਦਿਨ ਹੋਏ ਆ ਵੀ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਊਗੀ ਕਮੇਟੀ ਜ਼ਿੰਮੇਵਾਰੀ ਹੋਊਗੀ, ਤੇ ਨਾਲ ਹੀ ਜਿਹੜਾ ਸ਼ਖਸ ਤਾਂ ਉਹ ਜ਼ਿੰਮੇਵਾਰ ਹੈ ਹੀ ਹੈ ਜਿਹਨੇ ਬੇਅਦਬੀ ਕੀਤੀ ਆ, ਤੇ ਵੱਡੀ ਜਿਹੜੀ ਗਲਤੀ ਆ ਕਮੇਟੀ ਵੀ ਨਾਲ ਹੀ ਹੋਊਗੀ। ਸੋ ਸੰਗਤ ਜੀ ਇੱਥੇ ਵੀ ਜਿਹੜਾ ਆਹੀ ਕੰਮ ਹੋਇਆ ਆ, ਤੇ ਜਿਹੜੀ ਹੈਗੀ ਆ ਐਸਐਚਓ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਵੀ ਜਿਹੜੀ ਇਹਨਾਂ ਤੇ ਸਾਰਿਆਂ ਤੇ ਜਿਹੜੀ ਐਫ ਆਰ ਆਈ ਹੋ ਜਾਏਗੀ, ਪਰ ਹੁਣ ਜਿਹੜੀ ਸ਼ਾਮਾਂ ਨੂੰ ਆ ਸੰਗਤ ਜੀ ਐਫ ਆਰ ਆਈ ਜਿਹੜੀ ਦਰਜ ਹੋ ਗਈ ਆ। F I R the number ਜਿਹੜਾ ਹੈਗਾ ਆ ਇੱਕ ਸੌ ਸੱਤਰ, ਇੱਕ ਸੌ ਸੱਤਰ ਨੰਬਰ ਜਿਹੜਾ ਐਫ ਆਰ ਆਈ ਦਰਜ ਹੋ ਗਈ ਆ, ਵਿੱਚੇ ਕਮੇਟੀ ਔਰ ਵਿੱਚੇ ਹੀ ਜਿਹੜਾ ਇੱਕ ਸੌ ਇਕਹੱਤਰ ਬਟਾ ਚੌਵੀ,
ਸੱਤਰ।
ਇੱਕ ਸੌ ਅਠੱਤਰ ਬਟਾ ਚੌਵੀ ਜਿਹੜੀ ਕਿ ਐਫ ਆਰ ਦਾ ਅੱਜ ਨੰਬਰ ਇੱਥੇ ਹੋ ਗਈ ਆ। ਸੰਗਤ ਜੀ ਭਈ ਐਦਾਂ ਦੀਆਂ ਜਿਹੜੀਆਂ ਬੇਅਦਬੀਆਂ ਆਪਾਂ ਤੁਹਾਨੂੰ ਬੇਨਤੀ ਕਰਦੇ ਆ ਕਿ ਦਰਵਾਜ਼ੇ ਨਾ ਖੁੱਲੇ ਛੱਡੇ ਜਾਣ, ਜਿੰਨਾ ਚਿਰ ਸੰਗਤ ਆਉਂਦੀ ਜਾਂਦੀ ਆ ਦਰਵਾਜ਼ਾ ਖੁੱਲਾ ਰੱਖੋ, ਜਿੱਲੇ ਸੰਗਤ ਦੀ ਆਉਣਾ ਜਾਣਾ ਨਹੀਂ ਹੁੰਦੀ ਦਰਵਾਜ਼ਾ ਬੰਦ ਕਰ ਦਿਆ ਕਰੋ। ਔਰ ਇੱਥੇ ਵੀ ਇਹੀ ਲਾਪਰਵਾਹੀ ਨਾਲ ਜਿਹੜੀ ਇਹ ਬੇਅਦਬੀ ਹੋਈ ਆ। ਸੋ ਸੰਗਤ ਜੀ, ਇੱਥੇ ਜਿਹੜੀ ਇਹਨਾਂ ਤੇ ਪਰਚਾ ਜਿਹੜਾ ਦਰਜ ਹੋ ਗਿਆ ਆ। ਬਾਕੀ ਜਿਹੜਾ ਆ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਨਾਂ ਦੀ ਗ੍ਰਿਫਤਾਰੀਆਂ ਵੀ ਜਿਹੜੀਆਂ ਜ਼ਰੂਰ ਹੋਣੀਆਂ ਚਾਹੀਦੀਆਂ। ਅੱਜ ਕੱਲ੍ਹ ਵਿੱਚ ਇਹਨਾਂ ਦੀ ਗ੍ਰਿਫਤਾਰੀਆਂ ਹੋਣ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਭਈ ਜਿਹੜੀ ਹੈਗੀ ਆ ਬੇਅਦਬੀ ਕਰਨ ਦੇ ਕਿੱਦਾਂ ਕਿੱਦਾਂ ਕੀ ਕਰਨਾ ਚਾਹੀਦਾ। ਤੇ ਸੰਗਤ ਜੀ, ਇਸੇ ਤਰ੍ਹਾਂ ਹੋਰ ਵੀ ਕਈ ਪਿੰਡਾਂ ਵਿੱਚ ਆਪਾਂ ਬੇਨਤੀ ਕਰਦੇ ਰਹੇ ਸੰਗਤ ਨੂੰ ਵੀ ਸੰਗਤ ਜੀ, ਦਰਵਾਜ਼ੇ ਗੁਰੂ ਘਰ ਦੇ ਬੰਦ ਰੱਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਦਮਨਦੀਪ ਸਿੰਘ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਜਲੰਧਰ ਦਾ ਮੁੱਖ ਸੇਵਾਦਾਰ ਜੀ। ਬੜੀ ਦੁਖਦਾਈ ਘਟਨਾ ਹੈ ਇੱਥੇ ਜਿਹੜੀ ਵਾਪਰੀ ਆ। ਸੋ ਇਹਦੇ ਵਿੱਚ ਅਸੀਂ ਮੁੱਖ ਦੋਸ਼ੀ ਇਹਨਾਂ ਨੂੰ ਮੰਨਦੇ ਹਾਂ ਵੀ ਜਿਹੜੇ ਕਮੇਟੀ ਵਾਲੇ, ਜਿਨ੍ਹਾਂ ਨੇ ਇਹ ਸਾਰੀ ਘਟਨਾ ਲੁਕਾਉਣ ਦੀ ਕੋਸ਼ਿਸ਼ ਕੀਤੀ। ਕਿਸੇ ਗੁਰਸਿੱਖ ਨੇ ਅੰਦਰੋਂ ਵੀਡੀਓ ਕੱਢ ਕੇ ਵਾਇਰਲ ਕਰਤੀ, ਜਿਹਦੇ ਕਰਕੇ ਇਹ ਜੱਗ ਜ਼ਾਹਿਰ ਹੋਈ ਹੈ। ਸੋ ਅੱਜ ਦੀ ਡੇਟ 'ਚ ਪ੍ਰਵਾਸੀਆਂ ਤੇ ਸਾਨੂੰ ਖਾਸ ਤੌਰ ਤੇ ਆਪਣੇ ਗੁਰੂ ਘਰਾਂ 'ਚ ਪੂਰਾ ਪਹਿਰਾ ਰੱਖਣਾ ਚਾਹੀਦਾ। ਇੱਕ ਚੌਬਦਾਰ ਚੌਵੀ ਘੰਟੇ ਇੱਕ ਸੇਵਾਦਾਰ ਹੋਣਾ ਚਾਹੀਦਾ, ਜਿਹੜਾ ਧਿਆਨ ਰੱਖੇ ਵੀ ਅੰਦਰ ਜਾ ਕੇ ਕੋਈ ਬੇਅਦਬੀ ਨਾ ਕਰ ਸਕੇ। ਸੋ ਇਹ ਸਾਡੇ ਗੁਰੂ ਘਰ ਸਾਨੂੰ ਆਪ ਹੀ ਸਾਂਭਣੇ ਪੈਣੇ ਆ। ਜੇ ਆ ਕੇ ਬਾਹਰੋਂ ਕੋਈ ਅਸੀਂ ਸੋਚ ਲਈਏ ਸਾਂਭ ਲਵੇ, ਤੇ ਉਹ ਤਾਂ ਇਹੀ ਕੁਝ ਕਰਨਗੇ। ਸੋ ਸਾਰੀ ਸੰਗਤ ਅੱਗੇ ਬੇਨਤੀ ਆ, ਆਪਣੇ ਆਪਣੇ ਗੁਰੂ ਘਰਾਂ ਅੱਗੇ ਆਪ ਪਹਿਰੇ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਸੁਰਿੰਦਰ ਸਿੰਘ, ਨਿਹੰਗ ਸਿੰਘ ਸਤਿਕਾਰ ਕਮੇਟੀ ਆਲ ਇੰਡੀਆ। ਸੋ ਸੰਗਤ ਜੀ, ਅੱਜ ਆਪਾਂ ਪਹੁੰਚੇ ਆ ਪਿੰਡ ਜਲੰਧਰ ਦੇ ਲਾਗੇ ਜੰਡਿਆਲਾ। ਸੋ ਇੱਥੇ ਗੁਰਦੁਆਰਾ ਸਾਹਿਬ ਆ ਸ਼੍ਰੀ ਬਾਬਾ ਸਿੱਧ ਜੀ। ਸੋ ਪਿਛਲੇ ਦਿਨੀ ਇੱਥੇ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਸੀ, ਪਰ ਉਸ ਮਸਲੇ ਨੂੰ ਇਸ ਇਸ ਗੁਰੂ ਘਰ ਦੀ ਕਮੇਟੀ ਤੇ ਗ੍ਰੰਥੀ ਸਿੰਘ ਇਹਨਾਂ ਨੇ ਰਲ ਕੇ ਤੇ ਦਬਾ ਲਿਆ। ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਉਹ ਜਿਹੜੀ ਘਟਨਾ ਉੱਥੇ ਅੰਦਰ ਵਾਪਰੀ ਸੀ, ਵਾਰ-ਵਾਰ ਉਸ ਦਾ ਨਾਂ ਲੈਣ ਲੱਗਿਆ ਵੀ ਆਪਾਂ ਨੂੰ ਚੰਗੇ ਨਹੀਂ ਲੱਗਦੇ ਜੋ ਘਟਨਾ ਉੱਥੇ ਵਾਪਰੀ ਸੀ, ਕਿਉਂਕਿ ਇੱਕ ਪ੍ਰਵਾਸੀ ਬੱਚੇ ਨੇ ਜਾ ਕੇ, ਕੋਈ ਸਤਾਰਾਂ ਕੁ ਸਾਲ ਦਾ ਸੀ, ਉਹਨੇ ਅੰਦਰ ਜਾ ਕੇ ਗੁਰੂ ਸਾਹਿਬ ਦੇ ਬਿਲਕੁਲ ਲਾਗੇ ਜਾ ਕੇ ਸਾਹਮਣੇ ਸਨਮੁਖ ਹੋ ਕੇ ਬਾਥਰੂਮ ਕੀਤਾ ਔਰ ਬਾਅਦ ਵਿੱਚ ਪ੍ਰਸ਼ਾਦ ਦੇ ਵਿੱਚ ਕਾਲਾ ਹਿੱਟ ਵੀ ਰਲਾਇਆ ਕਿ ਤਾਂ ਕਿ ਸੰਗਤ ਦਾ ਵੀ ਨੁਕਸਾਨ ਹੋ ਸਕੇ। ਪਰ ਇਸ ਮਸਲੇ ਨੂੰ ਕਮੇਟੀ ਨੇ ਤੇ ਗ੍ਰੰਥੀ ਸਿੰਘ ਨੇ ਦਬਾ ਲਿਆ। ਪਰ ਜਦੋਂ ਉਹ ਵੀਡੀਓ ਵਾਇਰਲ ਹੋਈ ਤੇ ਅੱਜ ਇੱਥੇ ਸਤਿਕਾਰ ਕਮੇਟੀ ਤੇ ਨਿਹੰਗ ਸਿੰਘ ਸਤਿਕਾਰ ਕਮੇਟੀ ਤੇ ਨਿਹੰਗ ਸਿੰਘ ਜੀ ਜਥੇਬੰਦੀਆਂ ਸਾਡੇ ਨਾਲ ਪਹੁੰਚੀਆਂ। ਹੋਰ ਵੀ ਵੀਰ ਜਿਹੜੇ ਵੀਰ ਆ ਸਾਡੇ, ਜਿਹੜੇ ਗੁਰੂ ਗ੍ਰੰਥ ਸਾਹਿਬ ਪ੍ਰਤੀ ਪਿਆਰ ਰੱਖਦੇ ਆ, ਦਰਦ ਰੱਖਦੇ ਆ, ਉਹ ਪਹੁੰਚੇ ਆ। ਸੋ ਹੁਣ ਇੱਥੇ ਆਪਾਂ ਸਵੇਰ ਦੇ ਪਹੁੰਚੇ ਸੀ, ਪਰ ਪ੍ਰਸ਼ਾਸਨ ਨੇ ਇਸ ਸਮੇਂ ਜਿਹੜਾ ਬੰਦਿਆਂ ਦੇ ਖਿਲਾਫ ਆਪਾਂ ਆ ਕੇ ਇੱਥੇ ਦਰਖਾਸਤ ਦਿੱਤੀ ਸੀ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਉਹ ਕਰ ਦਿੱਤੀ ਆ। ਮੁਕੱਦਮਾ ਨੰਬਰ ਇੱਕ ਸੌ ਇਕਹੱਤਰ ਜਿਹੜਾ ਉਹ ਦਰਜ ਕਰ ਦਿੱਤਾ, ਇੱਕ ਸੌ ਅਠੱਤਰ ਨੰਬਰ। ਹੁਣ ਦੇਖਦੇ ਹਾਂ ਕਿ ਪ੍ਰਸ਼ਾਸਨ ਕਦੋਂ ਉਹਨਾਂ ਦੀਆਂ ਗ੍ਰਿਫਤਾਰੀਆਂ ਪਾਉਂਦਾ, ਕਿਉਂਕਿ ਮਸਲਾ ਇਕੱਲਾ ਐਫ ਆਈ ਆਰ ਦਾ ਨਹੀਂ ਆ। ਉਹਨਾਂ ਦੀਆਂ ਗ੍ਰਿਫਤਾਰੀਆਂ ਪਾ ਕੇ ਉਹਨਾਂ ਦੇ ਕੋਲੋਂ ਪੁੱਛਗਿੱਛ ਕਰਨੀ ਚਾਹੀਦੀ ਆ ਵੀ ਇਹ ਜਿਹੜੀ ਘਟਨਾ ਵਾ ਪ੍ਰਵਾਸੀ ਭਈਏ ਨੇ ਕਿਉਂ ਕੀਤੀ, ਕਿਉਂਕਿ ਗੁਰੂ ਘਰ ਨੂੰ ਤੇ ਦੱਸਦੇ ਕਿ ਤਾਲਾ ਵੱਜਿਆ ਪਿਆ ਸੀ, ਤੇ ਜੇ ਤਾਲਾ ਵੱਜਿਆ ਸੀ ਤੇ ਉਹਨੂੰ ਚਾਬੀ ਦਾ ਕਿੱਦਾਂ ਪਤਾ ਸੀ, ਚਾਬੀ ਕਿਹਨੇ ਦਿੱਤੀ? ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਵੀ ਇਸ ਮਸਲੇ ਨੂੰ ਜਿਹੜਾ ਉਹ ਡੂੰਘਾਈ ਦੇ ਨਾਲ ਲਿਆ ਜਾਵੇ, ਉਹਦੇ ਕੋਲੋਂ ਪੁੱਛਗਿੱਛ ਕੀਤੀ ਜਾਵੇ ਵੀ ਚਾਬੀਆਂ ਜਿਹੜੀਆਂ ਉਹ ਕਿਹਨੇ ਦਿੱਤੀਆਂ। ਸੋ ਇਸ ਗੁਰੂ ਘਰ ਦੇ ਵਿੱਚ ਹੋਰ ਵੀ ਤੁਹਾਨੂੰ ਦੱਸਦੇ ਆ ਕਿ ਸਾਹਮਣੇ ਇੱਕ ਮੱਟੀ ਬਣੀ ਹੋਈ ਆ ਜਿਹਦੇ ਉੱਤੇ ਲਿਖਿਆ ਬਾਬਾ ਸਿੱਧ ਜੀ। ਵੀਰ ਨੂੰ ਕਹੂੰਗਾ ਦਿਖਾਵੇ ਉਹ। ਸੋ ਜਿਹੜੀ ਵੀ ਸੰਗਤ ਇੱਥੇ ਆਉਂਦੀ ਆ, ਉਹ ਸਭ ਤੋਂ ਪਹਿਲਾਂ ਆ ਕੇ ਉੱਥੇ ਮੱਥਾ ਟੇਕਦੀ ਆ, ਬਾਅਦ ਵਿੱਚ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੀ ਆ। ਜੋ ਵੀ ਪ੍ਰਸ਼ਾਦ ਜਾਂ ਕੁਝ ਲੈ ਕੇ ਆਉਂਦੇ ਆ, ਪਹਿਲਾਂ ਉੱਥੇ ਭੋਗ ਲੱਗਦਾ ਤੇ ਬਾਅਦ ਵਿੱਚ ਜਿਹੜੀ ਜੂਠ ਮੀਠ ਆ ਉਹ ਅੰਦਰ ਗੁਰੂ ਸਾਹਿਬ ਦੇ ਲੈ ਕੇ ਜਾਂਦੇ ਆ। ਸੋ ਉਹਨਾਂ ਨੂੰ ਵੀ ਮੇਰੀ ਇੱਕ ਬੇਨਤੀ ਵੀ ਆ ਵੀ ਚੇਤਾਵਨੀ ਵੀ ਆ ਵੀ ਭਾਈ ਇਸ ਗੱਲ ਤੋਂ ਬਾਜ਼ ਆ ਜਾਓ, ਇੱਕ ਪਾਸੇ ਕਰ ਲਓ, ਜਾਂ ਤਾਂ ਉਹਦੀ ਪੂਜਾ ਕਰ ਲਓ ਤੇ ਜਾਂ ਫਿਰ ਗੁਰੂ ਸਾਹਿਬ ਨੂੰ ਨਤਮਸਤਕ ਹੋ ਲਓ। ਥੋੜੇ ਸਮੇਂ ਤੱਕ ਅਸੀਂ ਚਾਹੁੰਦੇ ਆ ਕਿ ਇਸ ਦੀ ਜਿਹੜੀ ਕਮੇਟੀ ਆ ਉਹ ਇੱਕ ਵੱਡਾ ਫੈਸਲਾ ਲਵੇ ਕਿ ਇਹ ਜਿਹੜੀ ਜਗ੍ਹਾ ਵਾ ਇਸ ਨੂੰ ਖਤਮ ਕੀਤਾ ਜਾਵੇ, ਔਰ ਸਾਨੂੰ ਇਹ ਹੁਕਮ ਕਰਨ ਸਤਿਕਾਰ ਕਮੇਟੀ ਤੇ ਨਿਹੰਗ ਸਿੰਘ ਸਤਿਕਾਰ ਕਮੇਟੀ, ਹੋਰ ਨਿਹੰਗ ਸਿੰਘ ਜਥੇਬੰਦੀਆਂ ਆਉਣਗੀਆਂ, ਔਰ ਇਹ ਇਹ ਜਿਹੜੀ ਜਗ੍ਹਾ ਵਾ ਇਹਦਾ ਜਿਹੜਾ ਉਹ ਸਫਾਇਆ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਇਹਨਾਂ ਨੇ ਇਹ ਜਗ੍ਹਾ ਨੂੰ ਗੁਰੂ ਸਾਹਿਬ ਦਾ ਸ਼ਰੀਕ ਬਣਾਇਆ ਹੋਇਆ। ਸੋ ਸੰਗਤ ਜੀ, ਬੇਨਤੀਆਂ ਤਾਂ ਬਹੁਤ ਕਰਨ ਵਾਲੀਆਂ ਪਰ ਸਮਾਂ ਬਹੁਤ ਘੱਟ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਪਿਆਰੀ ਸਾਧ ਸੰਗਤ ਸਵੇਰ ਤੋਂ ਆਏ ਆ, ਗੁਰਦੁਆਰੇ ਦੇ ਕਮੇਟੀਆਂ ਨੂੰ ਵੀ ਫੋਨ ਕੀਤੇ ਆ, ਪਰ ਇੱਥੇ ਕੋਈ ਨਹੀਂ ਵੜਿਆ ਤੇ ਹਾਰ ਕੇ ਪ੍ਰਸ਼ਾਸਨ ਨੂੰ ਕਹਿ ਕੇ ਤੇ ਪਰਚਾ ਦਰਜ ਕਰਵਾਤਾ।
ਨਹੀਂ, ਕਿਹਦੇ? ਮੰਗਲ ਸਿੰਘ, ਮਹੱਲਾ ਤਿੱਖੋਵਾਲ ਮੁਕੇਰੀਆਂ,
ਤੇ ਪਰਚਾ ਨੰਬਰ ਜਿਹੜਾ ਹੈਗਾ ਵਾ ਐਫ ਆਈ ਆਰ ਨੰਬਰ ਇੱਕ ਸੌ ਅਠੱਤਰ ਬਟਾ ਚੌਵੀ ਪਰਚਾ ਦਰਜ ਹੋ ਗਿਆ।
ਸ਼ਹਿਰ ਮੁਕੇਰੀਆਂ।
ਤੇ ਜਿਹੜਾ ਖਾਲਸਾ ਤੋਂ ਨਾਮ ਹੁਕਮਨਾਮਾ ਸੀ ਵੀ ਜਿੱਥੇ ਗੁਰੂ ਘਰ ਵਿੱਚ ਬੇਅਦਬੀ ਹੁੰਦੀ ਆ ਉੱਥੇ ਗੁਰਦੁਆਰੇ ਦੀ ਕਮੇਟੀ ਤੇ ਇਸ ਗੁਰਦੁਆਰੇ ਵਿੱਚ ਖਾਸ ਕਰਕੇ ਕਮੇਟੀ ਜ਼ਿੰਮੇਵਾਰ ਹੈ, ਕਿਉਂਕਿ ਉਹਨਾਂ ਕੋਲ ਸਾਰਾ ਸਾਂਭ ਸੰਭਾਲ ਸੀ, ਚਾਬੀਆਂ ਸੀ।
ਦੇਖ ਲਓ ਮਾੜਾ ਪੈਨ।
ਤੇ ਉਹ ਚਾਬੀਆਂ ਕਿਸ ਤਰ੍ਹਾਂ ਇਹਨਾਂ ਨੇ ਦਰਵਾਜ਼ਾ ਖੁੱਲ੍ਹਾ ਤੇ ਕਿਸ ਤਰ੍ਹਾਂ ਇੱਕ ਬਿਹਾਰੀ ਭਈਆ ਅੰਦਰੋਂ ਆ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕੀ ਕੁਛ ਕਰਕੇ ਤੇ ਗੁਰੂ ਸਾਹਿਬ ਦੀ ਬੇਅਦਬੀ ਕਰਕੇ ਚਲਾ ਗਿਆ। ਕਿੰਨੀ ਮੰਦਭਾਗੀ ਗੱਲ ਹੈ ਵੀ ਜਦੋਂ ਇਹੋ ਜਿਹੀਆਂ ਖਬਰਾਂ ਪਤਾ ਲੱਗਦੀਆਂ ਸਾਰੇ ਸਿੱਖ ਪੰਥ ਦਾ ਹਿਰਦਾ ਹਿਰਦਾ ਜਿਹੜਾ ਵਲੂੰਧਰਿਆ ਜਾਂਦਾ। ਬਹੁਤ ਮੰਦਭਾਗੀਆਂ। ਅੱਗੋਂ ਤੋਂ ਵੀ ਗਾਂਹ ਤੋਂ ਬੇਨਤੀ ਆ ਵੀ ਜਿਹੜੇ ਵੀ ਗੁਰਦੁਆਰੇ ਵਿੱਚ ਜੇ ਸੇਵਾਦਾਰ ਹੈ ਜਾਂ ਕਮੇਟੀਆਂ ਵਾ, ਉਹਨਾਂ ਨੂੰ ਬੇਨਤੀ ਆ ਵੀ ਆਪਣੇ ਗੁਰਦੁਆਰੇ ਦੇ ਹਰ ਸਮੇਂ ਇੱਕ ਜਾਂ ਦੋ ਚੌਕੀਦਾਰ ਜ਼ਰੂਰ ਰੱਖੇ ਜਾਣ ਜੋ ਗੁਰੂ ਦੀ ਹਜ਼ੂਰੀ ਵਿੱਚ ਲਗਾਤਾਰ ਸੇਵਾ ਕਰ ਸਕਣ। ਇੰਨੀਆਂ ਕੁ ਬੇਨਤੀਆਂ ਦਾਸ ਵੱਲੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।